ਕਿ ਉਹ ਸੁਭਾਗਾ ਸਮਾਂ ਕਦੋਂ ਆਏਗਾ ਜਦੋਂ ਕਿਤੇ ਸਾਡੇ ਵੀ ਇਸ ਹਿਰਦੇ ਘਰ ਵਿੱਚ ਸੱਚੇ ਪਾਤਸ਼ਾਹ ਆਪਣੇ ਚਰਨ ਟਿਕਾਉਣਗੇ। ਉਹ ਭਾਗਾਂ ਵਾਲੀ, ਉਹ ਸੁਲੱਖਣੀ ਘੜੀ ਕਦੋਂ ਆਏਗੀ ਜਦੋਂ ਕਿਤੇ ਸਾਡੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪ੍ਰਗਟ ਹੋ ਜਾਣਗੇ, ਜਦੋਂ ਕਿਤੇ ਸਾਡੇ ਜੀਵਨ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਦੀ ਖੁਸ਼ਬੂ ਆਏਗੀ। ਕਿਤੇ ਜਪਜੀ ਸਾਹਿਬ ਪੜ੍ਹਦਿਆਂ ਕਿਤੇ ਸਾਡਾ ਵੀ ਮਨ ਇਕਾਗਰ ਹੋ ਜਾਏ ਤੇ ਸਾਨੂੰ ਜਪਜੀ ਸਾਹਿਬ ਪੜ੍ਹਦਿਆਂ ਇਹ ਮਹਿਸੂਸ ਹੋਏ, ਇਹ ਅਸੀਂ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰ ਰਹੇ ਹਾਂ। ਕਿਤੇ ਜਪਜੀ ਸਾਹਿਬ ਦੀ ਇੱਕ ਇੱਕ ਤੁਕ ਜਿਹੜੀ ਹੈ, ਉਹ ਸਾਡੇ ਅੰਦਰ ਰੁਸ਼ਨਾਈ ਹੁੰਦੀ ਜਾਏ। ਕਿੰਨਾ ਕਿੰਨਾ ਸਮਾਂ ਲੰਘ ਗਿਆ, ਉਮਰਾਂ ਲੰਘ ਗਈਆਂ, ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਪਰ ਅਜੇ ਜਪਜੀ ਸਾਹਿਬ ਪੜ੍ਹੀ ਨਹੀਂ ਗਈ। ਆਖੋ ਸਤਿਨਾਮ ਸ੍ਰੀ। ਪੁਰਾਤਨ ਤਤਕਰਿਆਂ ਵਿੱਚ ਲਿਖਿਆ ਹੁੰਦਾ, ਜਪ ਨਿਸ਼ਾਨ, ਅਰਥ ਕਰੀਏ ਤਾਂ ਭਾਵ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਹੈ ਜਪਜੀ ਸਾਹਿਬ। ਅਜੇ ਅਸੀਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਪਰ ਪਰਮਾਤਮਾ ਵਾਲੇ ਰਸਤੇ ਤੇ ਅਸੀਂ ਇੱਕ ਪੌੜੀ ਤੇ ਵੀ, ਇੱਕ ਡੰਡੇ ਤੇ ਵੀ ਪੈਰ ਨਹੀਂ ਧਰਿਆ। ਕਦੋਂ ਆਏਗਾ ਉਹ ਸਮਾਂ ਜਦੋਂ ਕਿਤੇ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਅੰਦਰ ਹਿਰਦੇ ਵਿੱਚ ਪ੍ਰਕਾਸ਼ ਹੋ ਜਾਏ ਤੇ ਜਪਜੀ ਸਾਹਿਬ ਦਾ ਆਨੰਦ ਜਿਹੜਾ ਹੈ ਉਹ ਸਾਡੇ ਜੀਵਨ ਵਿੱਚ ਬਣ ਜਾਏ। ਅਜੇ ਸਾਨੂੰ ਜਪਜੀ ਸਾਹਿਬ ਕੰਠ ਨਹੀਂ ਹੈ। ਦੱਖਣੀ ਓੰਕਾਰ, ਸਿੱਧ ਗੋਸ਼ਟ, ਕਿੰਨੀਆਂ ਹੀ ਬਾਣੀਆਂ, ਉਹ ਅਸੀਂ ਕਦੋਂ ਪੜ੍ਹਾਂਗੇ? ਉਹਨਾਂ ਦਾ ਰਸ ਸਾਨੂੰ ਕਦੋਂ ਆਏਗਾ? ਸਿੱਧਾਂ ਨਾਲ ਕਿੰਨੀ ਡੂੰਘੀ ਵਿਚਾਰ ਮਹਾਰਾਜ ਨੇ ਕੀਤੀ ਹੈ। ਸਭ ਤੋਂ ਜ਼ਿਆਦਾ ਕਠਿਨ ਸਵਾਲ ਜਵਾਬ ਪਰਮਾਰਥ ਦੇ ਜੇ ਕਿਸੇ ਨੇ ਕੀਤੇ ਤਾਂ ਸਿੱਧਾਂ ਨੇ ਕੀਤੇ ਗੁਰੂ ਸਾਹਿਬ ਨੂੰ, ਤੇ ਗੁਰੂ ਸਾਹਿਬ ਨੇ ਉਹਨਾਂ ਦੀ ਨਿਵਰਤੀ ਵੀ ਕੀਤੀ ਹੈ। ਉਹ ਬਾਣੀਆਂ ਦਾ ਰਸ ਅਸੀਂ ਕਦੋਂ ਲਵਾਂਗੇ, ਕਦੋਂ ਆਨੰਦ ਮਾਣਾਂਗੇ? ਅਜੇ ਸਾਨੂੰ ਮਹਾਰਾਜ ਦੀ ਜਪਜੀ ਸਾਹਿਬ ਦੀ ਸਮਝ ਨਹੀਂ ਪਈ। ਆਖੋ ਸਤਿਨਾਮ ਸ੍ਰੀ। ਭਾਵ ਅਜੇ ਅਸੀਂ ਉਹੀ ਕੰਠ ਨਹੀਂ ਕੀਤੀ, ਉਹੀ ਅਜੇ ਅਸੀਂ ਪੜ੍ਹਨ ਨਹੀਂ ਲੱਗੇ। ਤੇ ਸਾਧ ਸੰਗਤ ਕਹਿੰਦੇ, ਜਿਹਨੂੰ ਬਾਣੀ ਵਿਸਰ ਜਾਂਦੀ ਹੈ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਕਹਿੰਦੇ ਜਿਵੇਂ ਪੱਕਾ ਰੋਗੀ ਵਿਲਕਦਾ।